ਲੈ ਪਹਿਲਾਂ ਤਾਂ ਚਟਨੀ ਕੁੱਟ ਦਿੰਨੀ ਆ, ਫਿਰ ਮੈਂ ਕਰੂੰਗੀ ਕੋਈ ਹੋਰ ਕੰਮ। ਤਾਂ ਸਵੇਰੇ ਪਾਲੀ ਨੂੰ ਕਿਹਾ ਸੀਗਾ ਮੈਂ ਰੋਟੀ ਖਾ ਕੇ ਵਗ ਜਾ, ਕਹਿੰਦੀ ਨਾ ਭਾਬੀ ਭੁੱਖ ਨਹੀਂ ਹੈਗੀ, ਖਾ ਕੇ ਨਹੀਂ ਗਈ ਹੈਗੀ ਚੰਦੀ ਰੋਟੀ ਦਾ ਭੋਰਾ। ਇੱਕ ਆ ਤੀਵੀਂ ਆ, ਪਤਾ ਨਹੀਂ ਕੀ ਘਰੇ ਸਬਜ਼ੀ ਨਹੀਂ ਬਣਾਉਂਦੀਆਂ, ਆ ਕੇ ਕਹਿਣਗੇ ਤੁਹਾਡੇ ਘਰੇ ਕੋਈ ਦਾਲ ਸਬਜ਼ੀ ਨਹੀਂ ਹੈਗੀ। ਵੀ ਦੱਸ ਤੁਸੀਂ ਵੀ ਬਣਾ ਲਿਆ ਕਰੋ ਨਾ, ਜਵਾਬ ਦੇਣ ਜੋਗੀਆਂ ਗੀ ਜਦ ਘਰੇ ਚੀਜ਼ ਪਈ ਹੁੰਦੀ ਆ। ਚਲ ਹੁਣ ਗੱਲਾਂ ਕੀ ਮਾਰੀ ਜਾਂਦੇ ਆ, ਚਟਨੀ ਕੁੱਟ ਕੇ ਰੋਟੀ ਉਹਦੇ ਆਏ ਤੋਂ ਬਣਾ ਦੂੰਗੀ।
ਬਸ ਬਸ, ਰੋਕ ਦੋ ਜੀ, ਰੋਕ ਦੋ। ਕਿਉਂ ਸਰਦਾਰ ਸਾਹਿਬ, ਆਇਆ ਨਜ਼ਾਰਾ? ਧਰਮ ਨਾਲ ਮੈਨੂੰ ਤਾਂ ਬਹੁਤ ਨਜ਼ਾਰਾ ਆਇਆ।
ਓਏ ਨਜ਼ਾਰਾ ਤਾਂ ਠੀਕ ਹੈ, ਪਰ ਇੱਕ ਗੱਲ ਹੈ, ਐਡੇ ਇੱਕ ਛੋਟੇ ਕੰਮ ਲਈ ਜਿਹੜਾ ਤੂੰ ਕਰ ਸਕਦਾ ਸੀ, ਮੈਨੂੰ ਚੱਲ ਕੇ ਆਣਾ ਪਏ।
ਉਹ ਸਰਦਾਰ ਸਾਹਿਬ, ਕਈ ਗਿਲ ਛੋਟੇ ਛੋਟੇ ਕੰਮਾਂ ਨੂੰ ਵੱਡੇ ਵੱਡੇ ਮੰਤਰੀਆਂ ਨੂੰ ਚੱਲ ਕੇ ਆਣਾ ਪੈ ਜਾਂਦਾ ਛੋਟੇ ਛੋਟੇ ਕੰਮਾਂ ਵਾਸਤੇ। ਨਾਲੇ ਜਿੱਥੇ ਆਪਾਂ ਨੂੰ ਕੰਮ ਹੈ, ਤੁਹਾਨੂੰ ਪਤਾ ਇਹ ਤੀਵੀਂ ਕਿੰਨੀ ਅੜਬ ਹੈ।
ਓਏ ਤੈਨੂੰ ਤੇਰੇ ਸਰਦਾਰ ਦਾ ਪਤਾ ਨਹੀਂ ਵੀ ਅੜਬ ਘੋੜੀਆਂ ਨੂੰ ਕਿਵੇਂ ਲਗਾਉ ਪਾਉਂਦਾ ਹੈ।
ਤਾਂ ਹੀ ਤਾਂ ਸਰਦਾਰ ਸਾਹਿਬ ਮੈਂ ਕਿਹਾ ਮੈਥੋਂ ਨੀ ਇਹ ਹੱਥ ਤਰ੍ਹਾਂ ਦੀ, ਸੋਨੂੰ ਲਿਆਣਾ ਪਊ। ਨਾਲੇ ਰਹੀ ਨਜ਼ਾਰੇ ਦੀ ਗੱਲ, ਰੋਜ਼ ਇਹ ਜੀਪ ਜੀ ਕੱਢ ਕੇ ਬਹਿ ਜਾਂਦੇ, ਜਦੋਂ ਆ ਨੁਗਰੇ ਤੇ ਮਾਰਿਆ ਗੇੜਾ, ਦੇਖਦੇ ਤੇ ਲੋਕ ਵੀ ਸਰਦਾਰ ਜਾਂਦਾ ਗਲ ਚ ਪਾਈ ਰੋਂਦਾ ਵਾਲਾ ਪਟਾ, ਰੋਵੇ ਵੱਖਰਾ ਦੀਆ।
ਚੱਲ ਫਿਰ।
ਆਜੋ ਆਜੋ। ਤਾਂ ਮੈਂ ਲੱਗਦਾ ਜੀ ਮੂਰੇ ਬਾਹਰ ਖੜਕਾਨਾ ਮੜਾ ਜਾ ਆਇਆ, ਜੇ ਅੱਗੋਂ ਪੁੱਠੀ ਪੈ ਗਈ, ਜੇ ਸੋਨੂੰ ਕੁਛ ਕਹਿਤਾ ਧਰਮ ਨਾਲ ਮੇਰਾ ਤਾਂ ਮਰਨ ਹੋ ਜਾਊਗਾ।
ਓਏ ਆਏ ਕਿਵੇਂ ਪੁੱਠਾ ਬੋਲ ਦੂ, ਤੈਨੂੰ ਤੇਰੇ ਸਰਦਾਰ ਦਾ ਪਤਾ ਨਹੀਂ, ਗੋਲੀ ਸਿੱਧੀ ਹਿੱਕ ਚ ਮਾਰੂ।
ਸਰਦਾਰ ਦਾ ਵੀ ਨਾਲੇ ਰਾਫਲਾਂ ਦਾ ਵੀ ਡਰ ਹੈ, ਕੋਈ ਛੋਟੀ ਮੋਟੀ ਗੱਲ ਹੈ ਜੀ।
ਓਏ ਤੁਰ ਪੈ ਹੁਣ, ਉਰੀ ਭੌਂਕੀ ਜਾਵੇਂਗਾ।
ਚਲੋ ਆਜੋ।
ਅੱਗੇ ਵਧ।
ਆਜੋ ਸਰਦਾਰ ਸਾਹਿਬ।
ਇੱਕ ਗੱਲ ਦੇਖ ਓਏ, ਜਿਹੜੇ ਹਿਸਾਬ ਨਾਲ ਕੁੰਡੇ ਚ ਸੋਟਾ ਤੇਜ਼ ਹੋ ਗਿਆ, ਮੈਨੂੰ ਗੱਲ ਬਣਦੀ ਨਹੀਂ ਦਿਖਦੀ।
ਸਰਦਾਰ ਸਾਹਿਬ, ਜਦੋਂ ਤੁਸੀਂ ਆ ਗਏ, ਇਹੋ ਜਿਹੇ ਕੁੰਡੇ ਸੋਟੇ ਤੁਹਾਡੇ ਅੱਗੇ ਕੀ ਮਾਇਨੇ ਰੱਖਦੇ ਨੇ। ਚਲੋ ਸਰਦਾਰ ਸਾਹਿਬ ਆ ਜਾਓ।
ਚੱਲ।
ਸਤਿ ਸ੍ਰੀ ਅਕਾਲ ਭਰਜਾਈ।
ਸਤਿ ਸ੍ਰੀ ਅਕਾਲ ਭਾਈ।
ਹਾਂਜੀ, ਹਾਂ ਹਾਂ ਹਾਂ।
ਆ ਲਓ ਮਾਲਕ। ਲੈ ਭਰਜਾਈ, ਆ 2 ਮਿੰਟ ਠੱਕ ਠੱਕ ਬੰਦ ਕਰ ਦੇ।
ਹਾਂ, ਦੱਸ।
ਮੈਂ ਤਾਂ ਐ ਕਹਿੰਦਾ, ਅੱਜ ਤਾਂ ਤੇਰੇ ਘਰ ਨੂੰ ਭਾਗ ਲੱਗ ਗਏ।
ਕਿਉਂ?
ਲੈ, ਸਰਦਾਰ ਖੁਦ ਚੱਲ ਕੇ ਆ ਗਿਆ ਤੇਰੇ ਘਰ, ਕੋਈ ਛੋਟੀ ਮੋਟੀ ਗੱਲ ਐ?
ਤੇਰਾ ਕਹਿਣ ਦਾ ਕੀ ਮਤਲਬ ਆ?
ਕਹਿਣ ਦਾ ਕੀ ਮਤਲਬ ਹੈ, ਸਰਦਾਰ ਸਾਹਿਬ ਕਹਿੰਦੇ ਭਾਈ ਸਿਰ ਦਾ ਸਾਈਂ ਨਹੀਂ ਹੈਗਾ ਹੈ।
ਅੱਛਾ।
ਹਾਂ, ਇਹ ਤਾਂ ਜਿਹੜੀ ਤੁਸੀਂ ਜ਼ਮੀਨ ਠੇਕੇ ਤੇ ਸਰਦਾਰ ਨੂੰ ਆਏ ਸਾਲ ਦਿੰਦੇ ਹੋ, ਲੋਕਾਂ ਨੇ ਫਾਵਾਂ ਜੀਆਂ ਠਾਤੀਆਂ।
ਅੱਛਾ।
ਕਹਿੰਦੇ ਵੀ ਐਤਕੀ ਸਰਦਾਰ ਆਹ ਤੇਰਾ ਨਾਂ ਲੈ ਕੇ ਵੀ ਰਾਜਕੁਰ ਜ਼ਮੀਨ ਨਹੀਂ ਦਿੰਦੀ ਵੀ ਸਰਦਾਰਾਂ ਨੂੰ। ਸਰਦਾਰ ਸਾਹਿਬ ਕਹਿੰਦੇ ਆਪਾਂ ਭਾਈ ਆਪ ਬਾਗ ਚੱਲਦੇ ਆਂ, ਜੇ ਕੋਈ ਠੇਕੇ ਦੀ ਛੋਟੀ ਮੋਟੀ ਵਧਾਣ ਘਟਾਣ ਦੀ ਗੱਲ ਹੈ ਤਾਂ ਕਰ ਲਾਂਗੇ ਆਪਾਂ, ਆ ਗਏ ਆਪ ਚੱਲ ਕੇ ਮਾਲਕ।
ਮੇਰੀ ਗੱਲ ਸੁਣੋ ਭਾਈ, ਦੇਖ ਚੰਗਾ ਮੰਨੋ ਇਹ ਚ ਮਾੜਾ ਮੰਨੋ ਮੈਨੂੰ, ਠੀਕ ਆ? ਜ਼ਮੀਨ ਤਾਂ ਅਸੀਂ ਦਿੰਦੇ ਨਹੀਂ ਐਤਕੀ ਠੇਕੇ ਤੇ।
ਲੈ ਭਰਜਾਈ, ਮਖੌਲ ਕਰਦੀ ਐ ਤੂੰ ਤਾਂ। ਜਦੋਂ ਘਰੇ ਕੋਈ ਮਰਦ ਨਹੀਂ ਹੈਗਾ ਤਾਂ ਖੇਤ ਵਾਹੀ ਕੌਣ ਕਰੂਗਾ? ਹੁਣ ਤੂੰ ਆਪ ਤਾਂ ਹਲ ਜੋੜਨ ਨਹੀਂ ਲੱਗੀ ਜਾ ਕੇ, ਹੈਂ? ਇਸੇ ਚ ਭਲਾਈ ਐ ਤੇਰੀ, ਜ਼ਮੀਨ ਸਰਦਾਰਾਂ ਨੂੰ ਇਹ ਦੇ ਦੇ ਠੇਕੇ ਤੇ। ਤੇ ਰਹੀ ਕੋਈ ਪੈਸੇ ਦੀ ਬਾਤ ਘਾਟ ਆ, ਉਹ ਮਾਲਕ ਚੱਲ ਕੇ ਆ ਗਏ, ਆਪੇ ਪੂਰੀ ਕਰ ਦੇਣਗੇ।
ਜਦ ਭਾਈ ਤੈਨੂੰ ਕੇਰੀ ਕਹਤਾ ਵੀ ਜ਼ਮੀਨ ਅਸੀਂ ਠੇਕੇ ਤੇ ਐਤਕੀ ਨਹੀਂ ਦਿੰਦੇ ਹੈਗੇ।
ਉਹ ਭਰਜਾਈ, ਇਹ ਤਾਂ ਮੈਥੋਂ ਹੀ ਗਲਤੀ ਹੋ ਗਈ। ਪਹਿਲਾਂ ਸਰਕਾਰਾਂ ਦੀ ਹੁਕਮ ਨਾਲ ਮੈਂ 6 ਮਹੀਨੇ ਪਹਿਲਾਂ ਆ ਜਾਂਦਾ ਸੀ। ਕਹਿੰਦੇ ਗਾਂਧੀ ਬਿਨਾਂ ਕੰਮ ਕਾਹਨੂੰ ਬਣਦਾ, ਐਤਕੀ ਥੋੜਾ ਜਿਹਾ ਲੇਟ ਹੋ ਗਿਆ। ਲੈ ਫੜ ਲੈ ਬਸ।
ਧੱਕਾ ਗਾ ਕੋਈ ਹੈ? ਜਦ ਤੈਨੂੰ ਕੇਰੀ ਕਹਤਾ ਮੈਂ ਜ਼ਮੀਨ ਦੀ ਨਹੀਂ ਸਾਈ ਫੜਦੀ ਹੈਗੀ।
ਭਰਜਾਈ, ਜੇ ਘੱਟ ਨੇ ਤਾਂ ਮਾਲਕਾਂ ਤੋਂ ਵਧਵਾ ਦਾਨੇ ਆ।
ਚੁੱਪ ਕਰਕੇ ਬੈਠਾ ਰਹਿ।
ਮਾਲਕੋ, ਮੈਂ ਤੁਹਾਨੂੰ ਤਾਂ ਹੀ ਕਿਹਾ ਸੀਗਾ ਵੀ ਐਤਕੀ ਤਾਂ ਚਰਨ ਤੁਹਾਨੂੰ ਪਾਣੀ ਪੈਣਗੇ।
ਦੇਖ ਭਾਈ, ਜੇ ਤਾਂ ਗੱਲ ਹੈ ਪੈਸਿਆਂ ਦੀ, ਫਿਰ ਤਾਂ ਜ਼ਮੀਨ ਮੈਂ ਹੀ ਬੀਜੂੰਗਾ। ਜੇ ਬਦਲ ਗਿਆ ਮਨ,
ਫੇਰ ਉੱਥੇ ਕੋਈ ਬਗਾਨਾ ਪੈਰ ਨਹੀਂ ਪਾ ਸਕਦਾ।
ਸਾਡੀ ਜ਼ਮੀਨ ਆ, ਮੈਂ ਕਿਸੇ ਮਰਜ਼ੀ ਨੂੰ ਦੇਵਾਂ, ਠੀਕ ਆ, ਠੇਕੇ ਤੇ।
ਭਰਜਾਈ, ਤੂੰ ਤਾਂ ਆਏ ਕਹਿੰਨੀ ਐ।
ਜਿਹੜੀ ਜ਼ਮੀਨ ਤੇ ਕੇਰਾਂ
ਬੂਟਾ ਸਿਉਂ ਅੱਖ ਰੱਖ ਲੈ,
ਉਹ ਕਿਵੇਂ ਬਾਹਰ ਵਗ ਜੂ?
ਕਿਉਂ ਤੁਸੀਂ ਨੇ ਮੇਰਾ ਦਿਮਾਗ ਖਰਾਬ ਕਰਿਆ ਹੈਗਾ? ਬਥੇਰੇ ਸਾਲ ਹੋ ਗਏ ਸਰਦਾਰ ਨੂੰ ਉੱਥੇ ਜ਼ਮੀਨ ਵਾਹੁੰਦੇ ਨੂੰ, ਠੀਕ ਆ? ਹੁਣ ਨਹੀਂ ਅਸੀਂ ਨੇ ਠੇਕੇ ਤੇ ਦੇਣੀ ਇਹਨਾਂ ਨੂੰ।
ਫਿਰ ਐਤਕੀ ਤਾਂ ਸਰਦਾਰ ਆਪ ਆ ਗਿਆ ਚੱਲ ਕੇ।
ਕਿਉਂ ਤੁਸੀਂ ਨੇ ਮੇਰਾ ਦਿਮਾਗ ਖਰਾਬ ਕਰਿਆ ਹੈਗਾ? ਜੇ ਕੱਲੀ ਰੰਡੀ ਤੀਵੀਂ ਆ ਮੈਂ ਘਰੇ, ਇਹਦਾ ਮਤਲਬ ਇਹ ਥੋੜੀ ਆ ਵੀ ਧੱਕੇ ਨਾਲ ਜ਼ਮੀਨ ਠੇਕੇ ਤੇ ਲੈ ਲਓਗੇ ਤੁਸੀਂ।
ਆਹੀ ਗੱਲ, ਆਹੀ ਗੱਲ ਕਲੇਜਾ ਚੀਰਦੀ ਐ ਭਰਜਾਈਏ, ਆਹੀ ਗੱਲ। ਜੇ ਤੇਰੇ ਘਰ ਵਾਲੇ ਨਾਲ ਕਹਣਾ ਮੇਰੀ ਯਾਰੀ ਨਾ ਹੁੰਦੀ, ਜ਼ਮੀਨ ਠੇਕੇ ਤੇ ਤਾਂ ਕੀ ਖੀਰੇ ਕਬਜ਼ਾ ਰੱਖ ਦੇ।
ਖਰੀਦ ਲੈਂਦੇ, ਖਰੀਦ ਲੈਂਦੇ ਤੁਸੀਂ ਤਾਂ ਸਾਡੀ ਜ਼ਮੀਨ।
ਭਰਜਾਈ, ਹਾਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਬਣਿਆ।
ਚੁੱਪ ਕਰਕੇ ਵਗ ਜਾ, ਠੀਕ ਆ? ਮੈਂ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਆਂਗੀ, ਮੇਰੇ ਹੱਥ ਦੇ ਵਿੱਚ ਸੋਟਾ ਗਾ ਨਾਲੇ।
ਚੱਲ ਓਏ, ਮੇਰਾ ਸਬਰ ਦਾ ਬੰਨ ਟੁੱਟਦਾ ਜਾਂਦਾ ਹੈ, ਉਰੇ ਕੋਈ ਹੋਰੇ ਖੂਨ ਖਰਾਬਾ ਹੋ ਜੂ। ਚੱਲ।
ਲੈ ਬੋਲ, ਕਿਵੇਂ ਧੱਕੇ ਨਾਲ ਹੀ ਉਹ ਕਰਦੇ ਨੇ। ਕੱਲ ਨੂੰ ਐ ਤਾਂ ਤੁਸੀਂ ਸਾਡੀ ਜ਼ਮੀਨ ਦੱਬ ਲਓਗੇ, ਇਹ ਥੋੜੀ ਹੁੰਦਾ ਗਾ। ਇਹ ਹਕਾਰਿਆ ਹੋਇਆ।
ਸੌਰੀ ਜੀ।
ਆਓ ਜੀ ਆਓ।
ਆਹ ਕੌਣ ਹੈ ਓਏ ਨਵਾਂ ਪਟੋਲਾ?
ਸਰਦਾਰ ਸਾਹਿਬ, ਜੇ ਤੁਹਾਡਾ ਤਰਬੂਜਾਂ ਚੋਂ ਧਿਆਨ ਨਿਕਲੇ ਤਾਂ ਹੀ ਪਪੀਤਿਆਂ ਤੇ ਨਿਗਾਹ ਜਾਊਗੀ।
ਓਏ ਜਿਆਦੇ ਸਵਾਦ ਜਾਣਾ ਲੈ, ਛੇਤੀ ਮੈਨੂੰ ਨੌ ਤੇ ਐਂ ਦੱਸ ਹੈ ਕੌਣ ਹੈ?
ਇਹ ਤਾਂ ਸਰਦਾਰ ਸਾਹਿਬ ਇਹਦੀ ਰਾਜ ਦੀ ਨਣਦ ਹੈ ਤੇ ਆਪਣੇ ਉਹਦੀ ਪੱਗ ਵੱਟ ਯਾਰ ਦੀ ਭੈਣ। ਇਹਨੇ ਇਸੇ ਨੇ ਪਾਲੀ ਹੈ ਪੁੱਤਾਂ ਵਾਂਗੂ।
ਓਏ ਨਾਲੇ ਤੈਨੂੰ ਪਤਾ ਹੈ, ਇਹ ਜਿਹਾ ਪੱਗ ਵੱਟ ਹੋਰ ਇਹ ਗੱਲਾਂ ਤਾਂ ਫਿਲਮਾਂ 'ਚ ਸ਼ੋਭਾ ਦਿੰਦੀਆਂ ਨੇ। ਆ ਜਾ।
ਕੋਈ ਗੱਲ ਨਹੀਂ ਸਰਦਾਰ ਸਾਹਿਬ। ਹੋ ਗਿਆ ਨਾ ਸਰਦਾਰ ਸਾਹਿਬ ਬੋਲਟ ਤੇ ਆਇਆ ਨੂੰ ਫਾਇਦਾ। ਇਹ ਨੁਗਰਾ ਜਿੱਦੇ ਨਿਕਲਦਾ ਨਾ, ਬਹੁਤ ਕੁਝ ਹੋ ਜਾਂਦਾ ਹੈ।
ਇੱਕ ਗੱਲ ਤਾਂ ਹੈਗੀ ਐ, ਇੱਕ ਗੱਲ ਤਾਂ ਹੈਗੀ ਐ, ਜਿੰਨਾ ਅੰਦਰ ਖੂਨ ਮੱਚਿਆ ਤੀ ਉਦੋਂ ਕਿਲੋ ਜ਼ਿਆਦੇ ਵੱਧ ਗਿਆ।
ਐਂ ਜੀ ਕਰਦਾ ਇੱਕ ਫੈਰ ਕੱਢਦਾ।
ਓਏ ਰਹਿਣ ਦੇ, ਰਹਿਣ ਦੇ, ਜਿੱਦੇ ਖੁਸ਼ੀ ਮਨਾਵਾਂਗੇ ਉਹਦੇ ਚਾਹੇ ਤੋਪ ਚਲਾ ਦੀ।
ਚਲੋ ਜੀ ਫਿਰ।
ਆ ਗਈ ਪਾਲੀ ਤੋਂ?
ਹਾਂਜੀ ਭਾਬੀ ਆ ਗਈ। ਆ ਸਰਦਾਰ ਹੋਰ ਕਿਵੇਂ ਆਏ ਸੀਗੇ?
ਜ਼ਮੀਨ ਵਾਸਤੇ ਆਈ ਸੀਗੀ, ਕਹਿੰਦੇ ਠੇਕੇ ਤੇ ਜ਼ਮੀਨ ਦੇ ਦਿਓ।
ਨਾ ਨਾ ਭਾਬੀ, ਐਤਕੀ ਨੀ ਆਪਾਂ ਠੇਕੇ ਠੋਕੇ ਤੇ ਇਹਨਾਂ ਨੂੰ ਜ਼ਮੀਨ ਦਿੰਦੇ। ਤੁਹਾਨੂੰ ਪਤਾ ਪਿੰਡ 'ਚ ਕਿੰਨੇ ਲੋਕਾਂ ਦੀਆਂ ਜ਼ਮੀਨਾਂ ਦੱਬ ਰੱਖੀਆਂ ਨੇ ਇਹਨਾਂ ਨੇ।
ਤਾਂ ਹੀ ਤਾਂ ਮੈਂ ਜਵਾਬ ਦਿੱਤਾ ਗਾ। ਕੰਜਰਾਂ ਐ ਗਿਆ ਬੁੜਕ ਕੇ ਭੱਠੀ ਦੀ ਖਿੱਲ ਵਾਂਗੂ।
ਨਾ ਨਾ, ਆਪਾਂ ਐਤਕੀ ਜ਼ਮੀਨ ਆਪਣੀ ਤਾਏ ਹੋਰ ਨੂੰ ਦੇਵਾਂਗੇ।
ਮੇਰੀ ਵੀ ਐਤਕੀ ਇਹੀ ਸਲਾਹ ਪਾਲੀ ਵੀ ਆਪਾਂ ਜ਼ਮੀਨ ਇਹਨਾਂ ਨੂੰ ਦਿੰਦੇ, ਬਹੁਤ ਸਾਲ ਹੋ ਗਏ ਇਹਨਾਂ ਨੂੰ ਵੇਚਦਿਆਂ ਨੂੰ। ਕੀ ਪਤਾ ਹੁੰਦਾਗਾ ਕਦਮਾਂ 'ਚ ਬੇਈਮਾਨਾ ਆ ਜੇ ਹੈਂ।
ਸਹੀ ਗੱਲ।
ਨਾਲੇ ਕਹਿੰਦੇ ਨੇ ਆਪਦਾ ਮਾਰੂ ਸਾਵੇਂ ਸਿੱਟੂ, ਫਿਰ ਵੀ ਤੇਰਾ ਤਾਇਆ ਤਾਂ ਹੈਗਾ, ਨਾਲੇ ਘਰ ਦਾ ਗਾ ਆਪਣੇ।
ਐਂ ਕਰਾਂਗੇ ਐਤਕੀ। ਗਿਆ ਕੰਜਰਾ ਜਿਹੜਾ ਨਾਲ ਦੀ ਚਮਚਾ ਮਿੱਠੀਆਂ ਗੋਲੀਆਂ ਦਿੰਦਾ ਸੀਗਾ, ਉਹ ਆਪਦੀ ਯਾਰ ਜੀ ਮਿੱਠੀਆਂ ਮਿੱਠੀਆਂ ਗੱਲਾਂ ਮਾਰਦਾ ਸੀਗਾ। ਮੈਂ ਕਾਹਨੂੰ ਉਹਨੀਆਂ ਮਿੱਠੀਆਂ ਗੱਲਾਂ ਚ ਇਹਨਾਂ ਦੀਆਂ ਚ। ਆਹ ਦੇਖ ਲਾ ਬੁਲਟ ਨੂੰ ਕਿਵੇਂ ਰੇਸਾਂ ਦੇ ਦੇ ਟੱਪਦਾ ਗਾ, ਹਕਾਰਿਆ ਹੋਇਆ ਸਾਲਾ। ਚੱਲ ਐਂ ਕਰ ਪੁੱਤ, ਮੈਂ ਤੈਨੂੰ ਪਾਣੀ ਲਿਆ ਕੇ ਦਿੰਨੀ ਆ।
ਨਾ ਨਾ ਭਾਬੀ, ਤੁਸੀਂ ਸਾਰਾ ਦਿਨ ਥੱਕੇ ਹੋਏ ਹੋ, ਨਾਲ ਮੈਂ ਆਪ ਪਾਣੀ ਪੀ ਲੂੰ, ਨਾਲ ਮੈਂ ਸੁਣ ਲਿਆ ਤੈਨੂੰ ਸੁਣ ਤਾਂ ਪਹਿਲੇ ਵੀ ਸੁਧਾਰ ਕੇ ਪਤਾ ਨਹੀਂ ਕੀ ਕੁਛ ਬੋਲ ਕੇ ਗਏ ਹੁਣ।
ਬੋਲਣਾ ਤਾਂ ਕੀ ਸੀਗਾ, ਬਸ ਜਿਹੜਾ ਮਨ ਚ ਬੇਈਮਾਨਾ ਕੰਜਰਾਂ ਦੇ ਉਹੀ ਹੈਗਾ। ਹੁਣ ਤਾਂ ਮੇਰਾ ਵੀ ਮੱਥਾ ਠਣਕੀ ਜਾਂਦਾ ਗਾ ਵੀ ਨਾ ਐਤਕੀ ਤਾਂ ਜ਼ਮੀਨ ਦੇਣੀ ਹੀ ਦੇਣੀ ਨਹੀਂ ਇਹਨਾਂ ਨੂੰ ਠੇਕੇ ਤੇ ਕੰਜਰਾਂ ਨੂੰ।
ਕੀ ਗੱਲ ਹੈ ਸਰਦਾਰ ਸਾਹਿਬ, ਪੈਗ ਨਾਲ ਪਿਆਰ ਹੋ ਗਿਆ? ਐ ਗਲਾਸ ਨੂੰ ਘਮਾਈ ਜਾਂਦੇ ਹੋ, ਪੀ ਲੋ।
ਉਹ ਪਿੱਗ ਨਾਲ ਕਾਹਨੂੰ ਪਿਆਰ ਹੋ ਗਿਆ? ਕਿਉਂ ਜ਼ਖਮਾਂ ਤੇ ਨੂਨ ਛਿੜਕਦਾ ਹੈਂ? ਇਹ ਤਾਂ ਚੀਜ਼ ਇਹੀ ਜੀ ਐ, ਯਾਦ ਕਰਾ ਦਿੰਦੀ ਐ।
ਸਰਦਾਰ ਸਰਦਾਰ ਸਾਹਿਬ, ਸੋਨੂੰ ਕੀ ਭੁੱਲਿਆ ਜਿਹੜਾ ਚੇਤੇ ਆ ਗਿਆ?
ਉਹ ਸਮਝਿਆ ਕਰ।
ਕਿਤੇ ਉਹ ਪਪੀਤੇ ਦੀ ਗੱਲ ਤਾਂ ਨਹੀਂ ਕਰਦੇ ਜਿਹੜੀ ਠਾ ਦਣੇ ਵੱਜੀ ਤੀ?
ਉਹੀ ਗੱਲ ਕਰਦਾ ਓਏ।
ਜੇ ਕਹੋ ਤਾਂ ਚੱਕ ਲਿਆਨਾ ਰਾਫਲ ਦੀ ਨੋਕ ਤੇ।
ਓਏ ਨਾ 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 ਨਾ, ਉਹ ਜਿੰਨਾ ਸਵਾਦ ਪਿਆਰ ਨਾਲ ਮਨਾ ਕੇ ਆਂਦਾ ਹੈ, ਉਨਾ ਸਵਾਦ ਚੱਕ ਚਕਈਏ ਚ ਨਹੀਂ ਹੁੰਦਾ।
ਸਰਦਾਰ ਸਾਹਿਬ, ਅੱਜ ਪਹਿਲੀ ਗੇਲ ਸੋਨੂੰ ਸਬਰ ਦੇ ਫਲ ਚ ਦੇਖਿਆ, ਨਹੀਂ ਤਾਂ।
ਕੋਈ ਸਿਆਣਿਆਂ ਨੇ ਸੱਚੇ ਕਿਹਾ ਵੀ ਸਬਰ ਦਾ ਫਲ
ਮਿੱਠਾ ਹੋਣਾ।
ਮਿੱਠਾ ਹੁੰਦਾ ਹੈ।
ਫਿਰ ਹੁਣ ਸ਼ਗਨ ਲੈ ਕੇ ਵਗ ਜਾਣਾ ਘਰੇ। ਨਾਲੇ ਸਰਦਾਰਾਂ ਨੂੰ ਤਾਂ ਵੱਡੀ ਉਮਰ ਚ ਜਾ ਕੇ ਛੋਟੀਆਂ ਚੀਜ਼ਾਂ ਪਸੰਦ ਆਉਂਦੀਆਂ ਨੇ।
ਓਏ ਤੂੰ ਸਬਰ ਤਾਂ ਰੱਖ, ਤੈਨੂੰ ਦੱਸੂਗਾ ਵੀ ਹੁਣ ਪੂਰਾ ਲੋਹਾ ਗਰਮ ਹੈ ਤੇ ਸੱਟ ਹੁਣ ਮਾਰਨੀ ਚਾਹੀਦੀ ਐ।
ਨਾਲੇ ਜ਼ਮੀਨ ਆਪਣੀ, ਨਾਲੇ ਪਪੀਤਾ ਵੀ ਆਪਣਾ।
ਓਏ ਤੋੜ ਲੈ ਤੋੜ ਲੈ ਮੂੰਹ ਤੋਂ ਗਲਾਸ।
ਸਰਦਾਰ ਸਾਹਿਬ, ਜਿਹੜਾ ਸੋਨੂੰ ਐਤਕੀ ਮਾਲ ਭੇਜਿਆ, ਗਲਾਸ ਤੋੜਨ ਨੂੰ ਜੀਏ ਨਹੀਂ ਕਰਦਾ।
ਓਏ ਉਹ ਤਾਂ ਗੱਲ ਠੀਕ ਹੈ, ਪਰ ਤੈਨੂੰ ਕਿਹਾ ਵੀ ਸਬਰ ਦਾ ਫਲ ਮਿੱਠਾ। ਓਏ ਪਤਾ ਇਹ ਚ ਕਿੰਨਾ ਸਮਾਨ ਪਾਇਆ ਹੋਇਆ, ਅੰਗੂਰਾਂ ਤੋਂ ਲੈ ਕੇ ਸੇਬਾਂ ਤੱਕ ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਨਾ ਪਾਈ ਹੋਵੇ।
ਪਾਇਆ ਵੀ ਕਿਉਂ ਨਾ ਹੋਵੇ, ਆਣਾ ਵੀ hamirgarh ਦੇ ਸਰਦਾਰਾਂ ਕੋਲ ਹੈ।
ਨਾਲੇ ਉਹਨੂੰ ਯਾਦ ਕਰਕੇ ਕਹਿ ਦੀ ਇੱਕ ਢੋਲ ਹੋਰ ਪਾ ਦੇ।
ਕੋਈ ਸਰਦਾਰ ਸਾਹਿਬ, ਆਹ ਅਮਾਨਤ ਵੱਡੀ ਸੋਡੀ ਐ, ਉਹਨੇ ਫੜੀ ਨਹੀਂ ਹੈਗੀ ਬੋਲੀ ਦੇ ਕਰਮਾਂ 'ਚ ਕਿੱਥੇ ਤੀ।
ਓਏ ਰੱਖ ਲੈ ਰੱਖ ਲੈ ਰੱਖ ਲੈ, ਕਾਹਨੂੰ ਜ਼ਖਮ ਚੇੜਦਾ, ਮੈਨੂੰ ਦਿਖਾ ਕੇ ਕੰਮ ਆਣਗੇ ਤੇਰੇ।
ਸਰਦਾਰ ਸਾਹਿਬ, ਤੁਹਾਡਾ ਨਮਕ ਖਾਧਾ, ਐ ਬੇਈਮਾਨੀ ਨਹੀਂ ਕਰਦਾ, ਨਾਲੇ ਮੈਥੋਂ ਕਿਹੜਾ ਕੁਛ ਲੁਕੋ ਕੇ ਰੱਖਿਆ।
ਉਹ ਕੋਈ ਗੱਲ ਨਹੀਂ, ਤੈਨੂੰ ਪਤਾ ਹੈ ਤੇਰੇ ਸਰਦਾਰ ਦਾ ਤੈਨੂੰ ਪਤਾ ਨਹੀਂ ਹੈਗਾ, ਜਿਹਦੀ ਚੀਜ਼ ਤੇ ਕੇਰਾਂ ਅੱਖ ਰੱਖ ਲੇ ਉਹ ਤਾਂ ਸਾਡੇ ਕਦਮਾਂ 'ਚ ਹੀ ਹੁੰਦੀ ਹੈ। ਪਾ ਪਿੱਗ।
ਫਿਰ ਸਰਦਾਰ ਸਾਹਿਬ, ਉਹ ਤਾਂ ਕੌੜਾ ਜਵਾਬ ਦੇਗੀ ਜ਼ਮੀਨ ਨੂੰ।
ਉਹ ਕੋਈ ਨਾ, ਸਬਰ ਤਾਂ ਕਰ, ਹਾਲ ਤਾਂ ਪੂਰੇ 2 ਮਹੀਨੇ ਪਏ ਨੇ, ਅੱਜੇ ਕਿਹੜਾ ਉੱਥੇ ਉਹ ਮੱਕੀ ਬੀਜਣ ਲੱਗੇ ਨੇ।
ਇੱਕ ਗੱਲ ਹੈ, ਐਤਕੀ ਨਛੱਤਰ ਸਿਉਂ ਨੂੰ ਜ਼ਮੀਨ ਦੇਣ ਦੀ ਤਿਆਰੀ ਹੈ, ਜਿੱਥੋਂ ਤੱਕ ਮੈਂ ਸੁਣੀ ਹੈ।
ਓਏ ਉਹ ਤਾਂ ਮੇਰੇ ਲਵੇ ਤੇਥੋਂ ਪਹਿਲਾਂ ਖਬਰ ਆ ਗਈ ਸੀ।
ਨਾਲੇ
ਤੈਨੂੰ ਕੀ ਲੱਗਦਾ ਵੀ ਨਛੱਤਰ ਆਪਣੇ ਤੋਂ ਬਾਹਰ ਹੋ ਕੇ ਚੱਲ ਜੂ?
ਸਰਦਾਰ ਸਾਹਿਬ, ਘਰ ਦੀ ਜ਼ਮੀਨ ਹੈ, ਜਾਣ ਨਹੀਂ ਦਿੰਦਾ, ਨਾਲੇ ਚੰਗਾ ਹੱਥ ਪੈਂਦਾ ਉਹਦਾ। ਚਾਹੇ ਬੰਦਾ ਭੋਲਾ ਹੈ ਪਰ ਦਿਮਾਗ ਦਾ ਬਹੁਤ ਤੇਜ਼ ਹੈ।
ਤੈਨੂੰ ਪਤਾ ਨਹੀਂ, ਹੱਥ ਨਹੀਂ ਪੈਣ ਦਿੰਦਾ। ਤੇਰੇ ਸਰਦਾਰ ਨੂੰ ਤੂੰ ਜਾਣਦਾ ਨਹੀਂ, ਹੱਥੇ ਵੱਢ ਕੇ ਰੱਖ ਦੂ।
ਨਾਲੇ ਜਿੱਥੇ ਇੰਨੇ ਕਿੱਲੇ ਦੱਬ ਲਏ, ਆ ਡੇਢ ਜੀ ਕਿੱਲੜੀ ਹੋਰ ਸਹੀ।
ਭਾਬੀ ਜੀ, ਮੈਂ ਕਾਲਜ ਚੱਲੀ ਸੀਗੀ।
ਜਾਨੀ ਆ ਬਾਲੀ ਤੋਂ?
ਹਾਂਜੀ ਭਾਬੀ, ਜਾਨੀ ਆ।
ਰੋਟੀ ਖਾ ਲਈ ਤੈਂ?
ਹਾਂਜੀ, ਖਾ ਲਈ।
ਚੱਲ ਐਂ ਕਰੀ ਪੁੱਤ, ਮੇਰੀ ਗੱਲ ਸੁਣ।
ਹਾਂਜੀ ਭਾਬੀ।
ਜਦ ਜਾਵੇਂਗੀ ਨਾ, ਤਾਈ ਕੇ ਮਾੜਾ ਜਿਹਾ ਸੁਨੇਹਾ ਲਾ ਦੀ, ਠੀਕ ਆ? ਉਹ ਜ਼ਮੀਨ ਬਾਰੇ ਗੱਲ ਕਰਨੀ ਸੀਗੀ।
ਠੀਕ ਆ ਭਾਬੀ ਜੀ, ਕਹਿ ਦੂੰਗੀ।
ਹਾਂ, ਨਾਲ ਇੱਕ ਗੱਲ ਹੋਰ ਪੁੱਤ, ਆਪਦਾ ਧਿਆਨ ਰੱਖਿਆ ਕਰ, ਠੀਕ ਆ?
ਠੀਕ ਆ ਭਾਬੀ।
ਧਿਆਨ ਨਾਲ ਜਾਇਆ ਕਰ ਕਾਲਜ 'ਚ। ਹਾਂ ਪੁੱਤ, ਮੈਂ ਤੈਨੂੰ ਪੁੱਤਾਂ ਵਾਂਗੂ ਪਾਲਿਆ ਗਾ, ਠੀਕ ਆ ਨਾ? ਆਪਦੀਆਂ ਧੀਆਂ ਨਾਲੋਂ ਵੀ ਵੱਧ ਕੇ ਰੱਖਦੀ ਆ ਮੈਂ ਤੈਨੂੰ।
ਠੀਕ ਆ।
ਅੱਜ ਕੱਲ੍ਹ ਟਾਈਮ ਨਹੀਂ ਹੈਗਾ।
ਠੀਕ ਆ ਭਾਬੀ ਜੀ।
ਹਾਂ, ਨਾਲੇ ਜੇ ਤੈਨੂੰ ਮੈਂ ਉਹਨਾਂ ਨਾਲ ਰਲਾ ਦਿੰਦੀ ਨਾ, ਤੇ ਤੂੰ ਤੇ ਗੋਹੀ ਠਗਾਈ ਜਾਂਦੇ ਉਹ।
ਠੀਕ ਆ ਜੀ।
ਹਾਂ, ਪੜ੍ਹ ਲਿਖ ਕੇ ਕੁਛ ਬਣ ਜਾਏਗੀ ਤੂੰ। ਆਪਦੇ ਪੈਰਾਂ ਸਿਰ ਜ਼ਰੂਰੀ ਹੁੰਦਾ ਖੜਾ ਹੋਣਾ ਬੰਦੇ ਨੂੰ।
ਠੀਕ ਆ ਭਾਬੀ।
ਹਾਂ ਚੰਗਾ ਪੁੱਤ, ਧਿਆਨ ਨਾਲ ਜਾਈ। ਠੀਕ ਆ?
ਠੀਕ ਆ ਭਾਬੀ ਜੀ।
ਹਾਂ ਚੰਗਾ, ਵਗ ਜਾ।
ਸਿਆਣੀ ਤਾਂ ਬਥੇਰੀ ਆ ਕੁੜੀ, ਫੇਰ ਵੀ ਸੋਚ ਰਹਿੰਦੀ ਆ ਜਦ ਧੀ ਪੁੱਤ ਮੁਟਿਆਰ ਹੋ ਜੇ ਨਾ। ਹੁਣ ਤਾਂ ਮੈਂ ਹੀ ਮਾਂ ਇਹਦੀ, ਮਾਂ ਬਾਪ ਨੂੰ ਤਾਂ ਸੋਚੇ ਹੁੰਦੀ ਹੈਗੀ। ਚੱਲ ਉਹੀ ਸੋਚ ਕਰੀ ਜਾਂਦੇ ਆ, ਮੈਨੂੰ ਤਾਂ ਪੂਰਾ ਮਾਣ ਆ ਗਿਆ ਤੇ ਇਹੋ ਜਿਹੀ ਗੱਲ ਨਹੀਂ ਹੈਗੀ।
ਲੈ ਵੀਰਾ ਤਾਂ ਇੱਥੇ ਮਿਲ ਕੇ ਗੇਟ 'ਚ ਹੀ। ਸਤਿ ਸ਼੍ਰੀ ਅਕਾਲ ਵੀਰੇ।
ਆਹਾ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਈ?
ਹਾਂ ਠੀਕ ਹੈ, ਤੂੰ ਵੀ ਕੌਣ ਨੇ? ਦੇਖ ਲੈ ਕਹੀ ਜੀ ਕਿਸਮਤ ਹੈ ਆਪਣੀ। ਸਤਿ ਸ੍ਰੀ ਅਕਾਲ ਆਪਾਂ ਗਲੀਆਂ 'ਚ ਬੁਲਾਉਣ ਜੋਗੇ ਹਾਂ।
ਚੱਲ ਕੋਈ ਗੱਲ ਨਹੀਂ ਵੀਰੇ, ਅੱਜ ਤਾਂ ਖੁਸ਼ੀ ਦੀ ਗੱਲ ਹੈਗੀ।
ਹੈ ਕੀ ਹੋ ਗਿਆ, ਤੇਰਾ ਵਿਆਹ ਰੱਖਤਾ ਏ?
ਵਿਆਹ ਕਿਉਂ, ਤਾਇਆ ਜੀ ਨੂੰ ਨਾ ਭਾਬੀ ਨੇ ਬੁਲਾਇਆਗਾ।
ਤਾਇਆ ਤਾਂ ਤੇਰਾ ਬਾਰਡਰ ਤੇ ਜਾ ਰਿਹਾ ਖਨੌਰੀ ਵਾਲੇ ਤੇ, ਉਹ ਨਹੀਂ ਕਹਿੰਦਾ ਕਈ ਦਿਨ।
ਫਿਰ ਤੁਸੀਂ ਜਾਓ ਵੀਰੇ।
ਮੈਨੂੰ ਤਾਂ ਉਹੀ ਦੇਖ ਕੇ ਵੱਡੂ ਖਾਉ ਕਰਦੀ ਆ ਉਹ ਜਦ ਦਾ ਬਾਈ ਮਰਿਆ।
ਨਹੀਂ ਕਰਦੀ ਹੈਗੀ, ਤੁਹਾਨੂੰ ਸੱਦਿਆਗਾ।
ਸੱਦਿਆ?
ਹਾਂ।
ਖੈਰ ਸੁੱਖ ਹੈ?
ਹਾਂ ਹਾਂ, ਖੈਰ ਸੁੱਖ।
ਚੱਲ ਭਾਈ ਜਾ ਨਾ ਫਿਰ ਮੈਂ, ਕੋਈ ਨਹੀਂ।
ਠੀਕ ਹੈ ਵੀਰੇ।
ਚੰਗਾ ਫਿਰ ਹੈ।
ਚੰਗਾ ਵੀਰੇ।
ਚਲ ਮੈਂ ਜਾ ਆਉਂਗਾ, ਕੋਈ ਨਾ ਸੋਚ ਨਾ ਕਰੀ।
ਚੰਗਾ ਵੀਰੇ, ਠੀਕ ਹੈ।
ਅੱਜ ਕਿੱਧਰੋਂ ਦਿਨ ਚੜਿਆ ਨੀ ਛਿੱਤਰਾ, ਇਹ ਤਾਂ ਉਹੀ ਨਹੀਂ ਦੇਖ ਕੇ ਰਾਜੀ ਐ ਲਾਲ ਹੋ ਜਾਂਦੀ ਐ। ਪਰ ਚਲੋ ਉਹ ਕਹੇ ਨਹੀਂ ਕਦੇ ਦੇਰ ਆਏ ਦੋਸਤ ਆਏ, ਫਿਰ ਵੀ ਕਰਦੇ ਨੇ ਕੋਈ ਕੰਮ ਹੋਣਾ ਤੇ ਤੂੰ ਨਹੀਂ ਜਾਏਗਾ ਹੋਰ ਕੌਣ ਜਾਊਗਾ ਭਲਾ? ਲੈ ਚੱਲ ਗੇੜਾ ਮਾਰਿਆ ਨਾ ਖੇਤ ਨੂੰ, ਬਾਅਦ ਚ ਜਾਵਾਂਗੇ।
ਲੈ ਦੇਖ ਲਾ, ਕਦ ਦਾ ਸੁਨੇਹਾ ਲਾਇਆ, ਹੁਣ ਤੱਕ ਨਹੀਂ ਕੋਈ ਬੌੜਿਆ ਹੈਗਾ। ਫਿਰ ਕਹਿੰਦੇ ਸਰੀਕੀ ਸਰੀਕੀ ਕੀ ਫੁੱਟ ਤੇ ਰਗੜ ਕੇ ਲਾਉਣਾਗਾ ਜਦ ਕੋਈ ਕੰਮ ਨਾ ਆਵੇ। ਬੈਠੇ ਆ, ਕਰ ਲਾ ਸਰੀਕੀ ਸਰੀਕਿਆਂ ਨੂੰ। ਕਾਹਨੂੰ ਸਰੀਕੀ, ਕਾਹਨੂੰ ਚੰਗਾ ਹੁੰਦਾ ਕੋਈ? ਇੱਕ ਸਿਰੇ ਬੰਨ ਕੇ ਟੁਕਦਾ ਹੈਗਾ, ਸਰੀਕੀ ਕਾਸਰ ਕੋਈ ਨਹੀਂ ਛੱਡਦਾ ਹੈਗਾ।
ਆਹੋ ਕੋਸ ਲੈ ਕੋਸ ਲੈ, ਨਾਲੇ ਬੁਲਾ ਲਿਆ ਕਰ, ਨਾਲੇ ਫੇਰ ਦਿਲ ਚ ਖੋਟ ਰਹਿੰਦਾ, ਸਾਰਾ ਦਿਨ ਗਾਲਾਂ ਦਿੰਦੀ ਰਹਿੰਦੀ ਐ।
ਆਏ ਹਾਏ, ਮੈਂ ਤਾਂ ਊਂ ਗੱਲਾਂ ਕਰਦੀ ਜੀ ਮਨ ਚ, ਸੋਨੂੰ ਨੀ ਮੈਂ ਕੁਛ ਕਿਹਾ ਹੈਗਾ।
ਹੋਰ ਕੀ ਕੱਟੀ ਨਾਲ ਲੱਗ ਰਹੀ ਸੀ ਗੱਲਾਂ ਕਰਨਾ?
ਕਾਹਨੂੰ ਜੀ, ਹੋਰ ਕਿਵੇਂ ਜੀ, ਠੀਕ ਹੋ?
ਹਾਂ ਠੀਕ ਠਾਕ ਵਧੀਆ।
ਹਾਂ, ਤਾਇਆ ਨਹੀਂ ਆਇਆ ਜੀ, ਤਾਇਆ ਜੀ ਨੂੰ ਬੁਲਾਇਆ ਸੀਗਾ।
ਤਾਇਆ ਤਾਂ ਬਾਰਡਰ ਤੇ ਯਾਰ, ਦੱਸ ਮੈਂ ਕੀ ਚੁੰਡੀਆਂ ਵੜਦਾ ਤੇਰੇ ਤੇ ਮੈਂ ਆ ਗਿਆ।
ਓਹੋ, ਐਂ ਕਾਹਤੋਂ ਭੜਕਦੇ ਹੋ ਜੀ? ਮੈਂ ਤਾਂ ਊਂ ਕਹਿੰਦੀ ਤੀ ਵੀ ਤਾਏ ਨੂੰ ਸੁਨੇਹਾ ਲਾਇਆ ਤੀ, ਜੇ ਤਾਇਆ ਜੀ ਆ ਜਾਂਦਾ।
ਉਹ ਤੈਨੂੰ ਪਤਾ ਤਾਂ ਹੈਗਾ ਹੁਣ ਪੈਰੇ ਉੱਥੇ ਡਿਊਟੀ ਲੱਗਦੀ ਆਪਣੀ ਬਾਰਡਰ ਤੇ, ਪਿੰਡ ਚੋਂ ਜਾਂਦੇ ਨੇ ਸਾਰੇ ਇਕੱਠੇ ਹੋ ਕੇ। ਹੁਣ 5-6 ਦਿਨ ਲਾ ਕੇ ਆਊਗਾ, ਫਿਰ 5-6 ਦਿਨਾਂ ਤੱਕ ਆ ਜਾਊਗਾ।
ਅੱਛਾ, ਉਹ ਤਾਂ ਜੀ ਮੈਂ ਐਂ ਕਹਿੰਦੀ ਤੀ, ਉਹ ਤਾਂ ਜੀ ਮੈਂ ਉਹ ਜ਼ਮੀਨ ਬਾਰੇ ਗੱਲ ਕਰਨੀ ਤੀ, ਜ਼ਮੀਨ ਵਾਸਤੇ।
ਜ਼ਮੀਨ ਤਾਂ ਪਹਿਲੀ ਅਸੀਂ ਅੱਧਾ ਕਿੱਲਾ ਵੱਧ ਦੇ ਰੱਖੀ ਐ, ਹੋਰ ਦੱਸ ਕੀ ਰਹਿ ਗਿਆ ਹੁਣ ਪਿੱਛੇ?
ਓਹੋ, ਤੁਸੀਂ ਐਂ ਕਿਉਂ ਹਰਕਦੇ ਹੋ ਜੀ? ਪਹਿਲਾਂ ਮੈਨੂੰ ਐਂ ਦੱਸੋ, ਜਿਹੜਾ ਅੱਧਾ ਕਿੱਲਾ ਮੈਨੂੰ ਵੱਧ ਦਿੱਤਾ ਹੋਇਆ ਹੈਗਾ, ਉਹ ਬਾਪੂ ਵਾਲੀ ਜ਼ਮੀਨ ਸੀਗੀ।
ਆਏ ਚੱਲ ਕੋਈ ਨਹੀਂ ਮੇਰਾ ਵੀਰੇ, ਠਾਣੇ ਪੰਚਾਇਤਾਂ ਨਾਲ ਇਕੱਠੀਆਂ ਕਰੀਆਂ ਚੱਕ ਨਾਲ ਹੋਰ ਪਾ ਲੈ।
ਹਾਏ ਹਾਏ ਵੇ ਰੱਬਾ, ਤੁਸੀਂ ਮੇਰੀ ਗੱਲ ਤਾਂ ਸੁਣ ਲਿਆ ਕਰੋ ਜੀ, ਤੁਹਾਡਾ ਦਿਮਾਗ ਕਿੱਥੇ ਚੱਲ ਰਿਹਾ ਸਾਰਾ ਦਿਨ ਹੈ? ਮੈਂ ਤਾਂ ਠੇਕੇ ਤੇ ਜ਼ਮੀਨ ਵਾਸਤੇ ਕਹਿੰਦੀ ਸੀ।
ਆਂਦਿਆਂ ਨੂੰ ਤਾਂ ਗਾਲਾਂ ਦੇਣ ਲੱਗੀ ਤੇ ਚਾਹ ਪਾਣੀ ਪੁੱਛਦੀ ਭਲਾ, ਫਿਰ ਤਾਂ ਬੰਦਾ ਉਹ ਵੀ ਹੋ ਜੇ। ਹੁਣ ਡਰ ਡਰ ਚ ਕੀ ਪਤਾ ਕੀ ਕਹਦੇ ਨੂੰ।
ਨਾ ਨਾ ਜੀ, ਠੇਕੇ ਵਾਸਤੇ ਕਹਿੰਦੀ ਸੀ ਮੈਂ ਕਿਹਾ ਐਤਕੀ ਜ਼ਮੀਨ ਠੇਕੇ ਤੇ ਤੁਸੀਂ ਕਰਨੀ ਹੋ।
ਅੱਛਾ।
ਹਾਂਜੀ, ਉਹ ਸਰਦਾਰਾਂ ਨੂੰ ਕਿੰਨੇ ਸਾਲ ਹੋ ਗਏ ਬੀਜਦਿਆਂ ਨੂੰ, ਤੁਹਾਨੂੰ ਪਤਾ ਤਾਂ ਹੈਗਾ ਪਿੰਡ 'ਚ ਕੈ ਘਰਾਂ ਦੀ ਜ਼ਮੀਨ ਦੱਬ ਲਈ ਉਹਨਾਂ ਨੇ, ਦਰਜਾ ਲੱਗਦਾਗਾ ਮੈਨੂੰ।
ਮੈਂ ਤਾਂ ਤੈਨੂੰ ਕੈਸਾ ਲੋਕ ਕਹਿੰਦੇ ਨੇ ਬਾਈ ਮਾੜੇ ਬੰਦੇ ਨੇ, ਜ਼ਮੀਨ ਜਮੂਨ ਨਹੀਂ ਛੱਡਦੇ ਹੈਗੇ ਇਹ।
ਉਹ ਤਾਂ ਠੀਕ ਹੈ ਜੀ, ਐਂ ਗੱਲ ਕਰਨੀ ਸੀ ਜੀ ਮੈਂ ਤਾਂ।
ਹੈ ਹੁਣ ਕੀ ਕਹਿੰਦੇ ਨੇ?
ਬਹੁਤ ਕੁਛ ਬੋਲਦੇ ਨੇ ਜੀ। ਆਇਆ ਤੀਗਾ ਉਹ ਘਰੇ ਕੱਲ, ਬਾਹਲਾ ਬੁੜਕ ਕੇ ਗਿਆਗਾ, ਬਾਹਲੀ ਜ਼ਿਆਦਾ ਤੜਫਦਾ ਤੀ, ਮੇਰੇ ਤੇ ਤਾਂ ਐ ਰੋਬ ਜਿਹਾ ਜਮਾਉਂਦਾ ਤੀ ਜਿੰਨਾ ਵੀ ਕਹਦੇ।
ਅੱਛਾ, ਇਹ ਕਦੇ ਐਡੀ ਗੱਲਬਾਤ ਨਹੀਂ ਹੈਗੀ, ਇਹ ਤਾਂ ਤੁਹਾਡੇ ਨਾਲ ਸਾਡੀ ਲਿਹਾਜ਼ ਹੈ। ਕਿੱਦੇ ਅਸੀਂ ਟਾਕੂਆ ਚੱਕ ਲੈਣਾ, ਇਹਨਾਂ ਦਾ ਤਾਂ ਬੌਣੇ ਕੁੱਤੇ ਵਾਲਾ ਹਾਲ ਹੈ। ਪਹਿਲਾਂ ਤਾਂ ਭੱਜ ਕੇ ਆਂਦੇ ਨੇ ਕਿ ਇਹਨਾਂ ਟਾਕੂਆ ਐ ਜੇ ਕਰਨਾ, ਫਿਰ ਤਾਂ ਪੇਟੀਆਂ 'ਚ ਵੜ ਜਾਂਦੇ ਨੇ।
ਫਿਰ ਹੁਣ ਤੁਹਾਨੂੰ ਪਤਾ ਜੀ, ਫਿਰ ਮੈਂ ਤਾਂ ਬੋਲ ਨਹੀਂ ਸਕਦੀ ਤੀਗੀ।
ਪਰ ਚੱਲ ਕੋਈ ਨਾ, ਪਰਵਾਹ ਨਾ ਕਰ, ਤੂੰ ਐ ਕਰ ਐਤਕੀ ਠੇਕੇ ਦੇ ਵਿੱਚ ਸਾਨੂੰ ਇਹ ਦੇ।
ਫਿਰ ਹੁਣ ਜਿਹੜਾ ਪਿੰਡ 'ਚ ਠੇਕਾ ਚੱਲ ਰਿਹਾ ਜੀ, ਉਸ ਹਿਸਾਬ ਨਾਲ ਹੁਣ ਦੇਖੋ ਤੁਸੀਂ ਆਪ ਹੀ ਉਹ ਕਰ ਲਿਓ।
ਉਹ ਤਾਂ ਚੱਲ ਜਿਹੜੇ ਆਪਣੇ ਦਾਬਣ ਵਾਲੇ ਪਾਸੇ ਠੇਕਾ ਚੱਲੂਗਾ ਉਹੀ ਠੇਕਾ ਤੁਹਾਨੂੰ ਦੇ ਦਾਂਗੇ। ਹੈ ਆਪਣੀ ਤਾਂ ਘਰ ਦੀ ਕੰਮ ਆ, ਜੇ ਤੁਹਾਨੂੰ ਚਾਰ ਪੈਸੇ ਤੁਹਾਨੂੰ ਵੱਧ ਆ ਗਏ ਤਾਂ ਕੋਈ ਫਰਕ ਨਹੀਂ ਹੈਗਾ, ਜੇ ਸਾਨੂੰ ਘੱਟ ਆ ਗਏ ਤਾਂ ਕੋਈ ਫਰਕ ਨਹੀਂ ਹੈਗਾ।
ਹਾਂਜੀ, ਐਂ ਕਹਿੰਦੇ ਸੀਗੇ ਹੁਣ ਤੁਹਾਨੂੰ।
ਕੀ ਫਰਕ ਹੈ?
ਨਾ ਨਾ ਜੀ, ਕਹਿੰਦੇ ਹੁੰਦੇ ਨੇ ਲੇਖਾ ਜੋਖਾ ਤਾਂ ਮਾਵਾਂ ਧੀਆਂ ਹੁੰਦਾਗਾ, ਫਿਰ ਵੀ ਨਾਲੇ ਹੁਣ ਤੁਹਾਨੂੰ ਪਤਾ ਹੈਗਾ, ਦੇਖ ਕੁੜੀ ਵੀ ਪੜ੍ਹਦੀ ਹੈਗੀ, ਖਰਚਾ ਹੋ ਰਿਹਾ ਹੈਗਾ ਕਾਲਜ ਦਾ, ਬਾਹਲਾ ਖਰਚਾ ਆਉਂਦਾ ਹੈਗਾ।
ਕੋਈ ਨਹੀਂ, ਇਹਦਾ ਦੂਜੇ ਨਹੀਂ ਬਣਾ ਕੇ ਰੱਖਦੀ, ਅਸੀਂ ਕੀ ਭੱਜਦੇ ਆ, ਕੁੜੀ ਨੂੰ ਨਾਲ ਸਹਾਰਾ ਲਾਈਏ ਹੈ।
ਉਹ ਤਾਂ ਠੀਕ ਹੈ ਜੀ, ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ ਹੀ ਹਨਾ, ਇੰਨੀ ਬਹੁਤ ਆ।
ਹਾਂ,
ਬਾਕੀ ਤਾਇਆ ਜੀ ਨਾਲ ਗੱਲ ਕਰ ਲਿਓ ਤੁਸੀਂ ਇੱਕ ਵਾਰੀ।
ਤਾਇਆ ਜੀ ਨਾਲ ਕੀ ਕਰਨੀ ਹੈ ਗੱਲਬਾਤ, ਹੁਣ ਤਾਂ ਕਬੀਲਦਾਰੀ ਉਹਨੇ ਮੈਨੂੰ ਸੰਭਾਲੀ ਸਾਰੀ।
ਅੱਛਾ ਜੀ,
ਹਾਂ, ਉਹ ਤਾਂ ਫਾਰਗ ਹੈ ਬਸ, ਹੁਣ ਤਾਂ ਜਾਣ ਦੇ ਉਹਨੂੰ, ਕਦੇ ਬਾਰਡਰ ਤੇ ਵਗ ਗਿਆ, ਕਦੇ ਧਰਨੇ ਤੇ ਵਗ ਗਿਆ, ਕੋਈ ਚੱਕਰ ਨਹੀਂ।
ਚਲੋ ਠੀਕ ਹੈ ਜੀ। ਹੋਰ ਚਾਹ ਦੱਸੋ ਜੀ, ਚਾਹ ਬਣਾਈਏ?
ਚਾਹ ਤਾਂ ਚੱਲ ਪੀ ਲਾਂਗੇ, ਘੁੱਟ ਤੇ ਬਣਾਉਂਦੇ।
ਬਣਾ ਲੈਨੇ ਜੀ, ਚਾਹ ਪੀ ਲਿਓ ਫਿਰ।
ਹਾਂ ਬਣਾ ਲਓ, ਕੱਖ ਤਾਂ ਨਹੀਂ ਪਾਉਣਾ ਮੈਂ ਪਤਾ
ਨਾ ਨਾ ਜੀ, ਆਪਣੇ ਕਿਹੜੇ ਕੋਲੇ ਕਿਹੜਾ ਮੱਝ ਆ, ਆ ਝੋਟੀ ਜੀ ਰੱਖ ਰੱਖੀ ਸੀ, ਮੈਂ ਚੱਲ ਪਲ ਜੂਗੀ।
ਆ ਕੀ ਹੈ ਉਹ ਬੱਕਰੀ ਵਾਲਾ ਕੰਮ ਕਰਕੇ ਕੋਈ ਝੋਟੀ ਲੈ ਲੈ, ਦੱਸ ਇਹਦਾ ਕੀ ਕਰੇਗੀ ਹੈ?
ਕੋਈ ਨਾ ਜੀ, ਦੁੱਧ ਵਾਲੀ ਲਿਆਵਾਂਗੇ ਕੋਈ ਮੈਂ ਬਸ
ਆਪਣੇ ਖੜੀਆਂ ਨੇ 10 12 ਖੋਲ ਲਿਆ ਇੱਕ।
ਨਹੀਂ ਬੋਲਦਾ ਗਾ। ਚੱਲ ਠੀਕ ਆ ਜੀ, ਅੰਨਾ ਮਤਲਬ ਦੀਗਾ।
ਚੰਗਾ ਲੈ ਬਣਾ ਚਾਹ ਫਿਰ। ਹੈ
ਠੀਕ ਹੈ ਜੀ।
ਸ਼ੁਕਰ ਆ ਓਏ, ਚਾਹ ਤਾਂ ਪੁੱਛ ਲਈ ਦੀ ਛਿੱਤਰਾ ਹੈ ਨਾ, ਤਾਂ ਇਹਨੇ ਬੈਰ ਨੇ ਕਦੇ ਇਕੱਠ ਚ ਕੱਟਿਆ ਸੀ ਨਾ ਅੱਡ ਹੋ ਕੇ ਕੱਟਿਆ ਹੈ। ਚਲੋ ਜੋ ਵੀ ਹੈ ਮਾਲਕ ਸੱਚੀ ਸੁਣਦਾ ਹੈ, ਮਲਿਆ ਤੇ ਦੋ ਪਰਿਵਾਰ ਵਧੀਆ, ਧੰਨ ਭਾਗ ਨਹੀਂ ਲੋਕ ਫਾਇਦਾ ਠਾਂਦੇ ਤੇ ਹੈ। ਜ਼ਮੀਨ ਮੇਰਾ ਸਾਲੇ ਉਹ ਲੈ ਜਾਂਦੇ ਤੇ ਪੂਰੇ ਪਰਿਵਾਰ ਹੀ ਰਹਿ ਗਿਆ ਜੀ ਸਾਰਾ।
ਸਰਦਾਰ ਸਾਹਿਬ ਚਿੱਟਾ ਤੁਰਿਆ ਜਾਂਦਾ ਹੈ। ਸਰਦਾਰ ਸਾਹਿਬ ਪੱਟ ਸੈਟਿੰਗ ਦਾ ਹੋ ਜੇ।
ਕੀ ਤਕਲੀਫ ਆ ਗਈ?
ਖੜ ਜਾ ਖੜ ਜਾ ਕੁੜੀਏ, ਖੜ ਜਾ, ਇੰਨੀ ਕਾਹਲੀ ਕਾਹਤੋਂ ਹੋ ਰਹੀ ਐ?
ਉਹ ਸਰਦਾਰਾਂ ਨੇ ਨੁਕਰਾ ਘੋੜਾ, ਜੇ ਤਕਲੀਫ ਹੈ ਤਾਂ ਹੀ ਰੋਕਿਆ, ਤੂੰ ਤਾਂ ਕਰਮ ਵਾਲੀ ਐ, ਤੈਨੂੰ ਦੇਖ ਕੇ ਰੋਕ ਲਿਆ।
ਮੈਂ ਤਾਂ ਐਂ ਕਹਿੰਦਾ ਸੀ ਸੋਹਣਿਓ, ਕਾਲਜ ਨੂੰ ਜਾਂਦੇ ਹੋ ਤੁਰ ਕੇ, ਤੁਹਾਡੇ ਪੈਰ ਥੱਕ ਜਾਣਗੇ, ਆ ਜਾਓ ਤੁਹਾਨੂੰ ਦਵਾ ਦੀਏ ਬੁਲਟ ਦੇ ਝੂਟਾ, ਨਾਲੇ ਕਾਲਜ ਛੱਡਿਆ ਵਾਂ।
ਸ਼ਰਮ ਕਰ ਲੈ ਸ਼ਰਮ, ਮੇਰੇ ਪਿਓ ਦੀ ਉਮਰ ਦਾ ਤੂੰ।
ਓਏ ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ।
ਨਾਲੇ ਲੰਬੀ ਰੇਸ ਦੇ ਘੋੜੇ ਵੀ ਕਦੇ ਬੁੜੇ ਹੋਏ ਨੇ। ਗਲੋ ਦੇਖ ਤੂੰ ਸਰਦਾਰਾਂ ਦੀ।
ਤੂੰ ਮਾੜਾ ਜਿਹਾ ਦੱਸ ਤਾਂ ਇਹਨੂੰ ਵੀ ਘੋੜਾ ਤੇ ਮਰਦ ਵੀ ਕਦੇ ਬੁੜਾ ਹੋਇਆ?
ਸੁੱਖ ਨਾਲ ਨਾਲੇ 100 ਕਿੱਲਾ ਆਂਦਾ, ਜੇ ਇੱਧਰ ਉੱਧਰ ਦਾ ਲਾਈਏ ਤਾਂ।
ਸਰਦਾਰਨੀ ਬਣਾ ਕੇ ਰੱਖੂੰਗਾ।
ਮੈਂ ਤਾਂ ਤੁਹਾਡੀ ਇੱਜ਼ਤ ਕਰਦੀ ਸੀਗੀ ਵੀ ਤੁਸੀਂ ਸਿਆਣੇ ਹੋਗੇ ਨਾ, ਮੇਰੇ ਪਿਓ ਦੀ ਉਮਰ ਦੇ, ਤੁਹਾਨੂੰ ਕੋਈ ਲਿਹਾਜ਼ ਹੀ ਨਹੀਂ ਹੈਗਾ।
ਓਹੋ, ਫਿਰ ਇੱਜ਼ਤ ਕਰ, ਸਰਦਾਰ ਸਾਹਿਬ ਕਿਹੜਾ ਬੇਇੱਜ਼ਤੀ ਕਰਦੇ ਨੇ।
ਜੇ ਮੇਰੇ ਭਾਈਆਂ ਨੂੰ ਪਤਾ ਲੱਗ ਗਿਆ ਨਾ, ਤੈਨੂੰ ਕੱਚੇ ਨੂੰ ਖਾ ਲੈਣਗੇ।
ਕੀ ਗੱਲ ਕਰਦੀ ਐ ਭਾਈ ਦੀ, ਇੱਕ ਤਾਂ ਪਹਿਲੀ ਰੱਬ ਨੂੰ ਪਿਆਰਾ ਹੋ ਗਿਆ, ਜਿਹੜੇ ਹਿਸਾਬ ਨਾਲ ਤੂੰ ਬੋਲਦੀ ਐ ਮੰਨ ਲੈ ਦੂਜੇ ਨੂੰ ਵੀ ਪਿਆਰਾ ਰੱਬ ਨੂੰ ਕਰਾ ਦੇਂਗੀ ਤੂੰ।
ਕੁੜੀਏ, ਤੇਰੀ ਤੇ ਪਰਿਵਾਰ ਦੀ ਭਲਾਈ ਇਸੇ 'ਚ ਹੈ। ਨਾਲੇ ਤੈਨੂੰ ਪਤਾ ਹੈ ਤੇਰੀ ਭਰਜਾਈ ਦਾ ਕੋਈ ਨਹੀਂ ਹੈਗਾ ਕਿਤੇ, ਸਮਝਦਾਰ ਹੈ ਤੂੰ।
ਕਿਤੇ ਹੋਰ ਨਾ ਲਫੇੜੇ ਖਾ ਲਿਓ। ਟਿਕ ਜਾਓ ਤੁਸੀਂ, ਟਿਕ ਜਾਓ।
ਮਾਲਕੋ,
ਕਿੱਥੇ ਮੱਥੇ ਲੱਗ ਗਏ ਤੜਕੀ ਤੜਕੀ।
ਇਹਨੂੰ ਕੋਈ ਡਰ ਹੀ ਨਹੀਂ ਹੈਗਾ।
ਹੈ?
ਇਹਨੂੰ ਕੋਈ ਡਰ ਹੀ ਨਹੀਂ ਹੈਗਾ।
ਉਹ ਕੋਈ ਨਾ, ਚਲਾਕ ਘੋੜੀ ਦੇ ਲਗਾਮ ਪਾਣ ਤੇ ਥੋੜਾ ਜਿਹਾ ਟਾਈਮ ਤਾਂ ਲੱਗੂਗਾ। ਲੈ ਕੇ ਰਾਂ ਬੈਠ।
ਥੋੜਾ ਜਿਹਾ ਫਿਰ ਡਰ ਵੀ ਦਿਖਾ ਦਈਏ, ਚਲੋ ਕਿਰਾ।
ਲਿਆ ਚਾਹ ਦੀ ਕੁੱਟ, ਮੈਂ ਵੀ ਖੇਤ ਨੂੰ ਜਾਣਾ ਹੈ। ਆ ਸੋਫੇ ਤੇ ਦੇਖ ਕਿਹੜੇ ਤੇ ਬਿਠਾਇਆ ਮੈਨੂੰ।
ਮੰਜੇ ਤੇ ਬਹਿ ਜਾਂਦੇ ਜੀ।
ਲਾ ਬਸ ਕੋਈ ਨਹੀਂ, ਜੱਟਾਂ ਨੂੰ ਮੰਜੇ ਮੁੰਜੇ ਨਾਲ ਇੰਨਾ ਕਿੱਥੇ ਪਿਆਰ ਹੁੰਦਾ ਹੈ।
ਨਾ ਉੱਥੇ ਬਹਿ ਕੇ ਪੀ ਲੈਂਦੇ ਜੀ ਮੰਜੇ ਤੇ ਚਾਹ।
ਚਾਹ ਬਣੀ ਹੈ ਪਈ ਦੀ ਹੈ ਭਰਜਾਈ?
ਨਾ, ਹੁਣੀ ਬਣਾਈ ਤੀ ਜੀ ਚਾਹ ਤਾਂ।
ਅੱਛਾ,
ਹਾਂ, ਹੋਰ ਉਰੀ ਬੈਠ ਕੇ ਤੁਸੀਂ ਤਾਂ ਬੁਰੇ ਲੱਗਦੇ ਆ ਬੈਠੇ।
ਚੱਲ ਕੋਈ ਨਹੀਂ, ਸਾਗ ਸੂਗ ਤਾਂ ਨੀ ਤੋੜ ਕੇ ਲਿਆਉਣਾ ਜਾਂਦੀ ਬਾਹਰ ਦਾ?
ਨਾ ਨਾ ਜੀ, ਸਾਗ ਤਾਂ ਤੇਜ਼ਾਬ ਬਣਦਾ, ਮੈਂ ਤਾਂ ਖਾਂਦੀ ਨਹੀਂ ਹੁੰਦੀ, ਘੱਟੇ ਖਾਂਦੇ ਨੇ।
ਅੱਛਾ ਚਲੋ।
ਹਾਂਜੀ ਹਾਂ, ਚਲੋ ਠੀਕ ਹੈ ਜੀ, ਫਿਰ ਤੁਸੀਂ ਮਾੜਾ ਜਿਹਾ ਆਹੀ ਹਾਂ ਗੌਰ ਕਰਿਓ ਜੀ।
ਹਾਂ ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਕੋਈ ਚੱਕਰ ਨਹੀਂ।
ਹਾਂਜੀ, ਕਿਉਂ ਫਿਰ ਤੁਹਾਨੂੰ ਪਤਾ ਜੀ ਹੁਣ ਪੈਸਿਆਂ ਦੀ ਲੋੜ ਹੀ ਆ ਮੈਨੂੰ।
ਪੈਸੇ ਤਾਂ ਮੈਂ ਕਹਿ ਰਹੀ ਅੱਜ ਫੜਾ ਜਾਣਾ ਦੇ ਲੋੜ ਹੈ ਪੈਸੇ 20-50 ਹਜ਼ਾਰ ਦੀ।
ਨਾ ਤੁਸੀਂ ਮਾੜਾ ਜਿਹਾ ਪਤਾ ਸੱਤਾ ਕਰ ਲਿਓ ਠੇਕੇ ਦਾ, ਫਿਰ ਫੜਾ ਜੀਓ ਜੀ।
ਠੇਕਾ ਤਾਂ ਇਹਨੂੰ ਚੱਲ ਰਿਹਾ 78,000 ਨੂੰ।
78 ਨੂੰ ਜੀ?
ਹਾਂ।
ਬਾਕੀ ਚੱਲ ਕੋਈ ਗੱਲ ਨਹੀਂ ਜੀ, ਫਿਰ ਮੈਂ ਮੇਰੇ ਭਾਈ ਨੂੰ ਫੋਨ ਕਰਕੇ ਪੁੱਛ ਲੂੰਗੀ ਵੀ ਕੀ ਰੇਟ ਚੱਲ ਰਿਹਾ ਠੇਕੇ ਦਾ। ਫਿਰ ਪੈਸੇ
ਆਹ ਸਾਡੇ ਤੇ ਨਾ ਵਿਸ਼ਵਾਸ ਕਰੀ, ਹਲੇ ਵੀ ਭਾਈ ਨੂੰ ਪੁੱਛ ਲਈ।
ਮੈਂ ਇਹ ਕਹਿੰਦੀ ਜੀ ਫਿਰ ਉਹਨੂੰ ਬੁਲਾ ਲੂੰਗੀ ਨਾ, ਪੈਸਿਆਂ ਦਾ ਕੰਮਾਂ ਦੇਖ ਰਕਮ ਦਾ।
ਫਿਰ ਉਹਨੂੰ ਸੂਰਮੇ ਨੂੰ ਹੁਣ ਵੀ ਬੁਲਾ ਲਵੇ, ਉਹਨਾਂ ਨੇ ਸਰਦਾਰਾਂ ਦੀ ਜ਼ਮੀਨ ਦਾ ਬਰਖੀ ਆ ਜਾਊਗਾ ਡੰਗ ਲੈ ਕੇ।
ਓਹੋ, ਤੁਸੀਂ ਤਾਂ ਗੁੱਸਾ ਕਰ ਜਾਂਦੇ ਜੀ ਹਰੇਕ ਗੱਲ ਦਾ। ਮੈਂ ਤਾਂ ਊਂ ਕਹਿੰਨੀ ਆ ਰਕਮ ਦਾ ਕੰਮ ਆਗਾ, ਫਿਰ ਵੀ ਊਂ ਹੀ ਲੱਗਦਾਗਾ।
ਇਹ ਜਾਣਦਾ ਨਹੀਂ ਮੈਂ ਉਹਨਾਂ ਨੂੰ ਵੱਡੇ ਬੈਲੀਆਂ ਨੂੰ, ਇੱਕ ਗੱਦੀ ਗਿਰਨ ਵੇਲੇ ਤਾਂ ਉਹਨਾਂ ਦਾ ਥੁੱਕ ਮੁੱਕ ਜਾਂਦਾ।
ਤੁਸੀਂ ਥੋੜਾ ਦਾ ਮਖੌਲ ਕਰਦੇ ਜੀ ਤੁਸੀਂ ਤੇ ਮੈਨੂੰ ਟੀਚਰਾਂ।
ਮਖੌਲ ਨਹੀਂ ਕਰਦਾ, ਘਰ ਦੇ ਹੀ ਘਰ ਦੇ ਹੁੰਦੇ ਨੇ ਯਾਰ, ਰਿਸ਼ਤੇਦਾਰ ਤਾਂ ਬਗੈੜ ਪਾਉਣ ਵਾਲੇ ਹੁੰਦੇ ਨੇ।
ਨਾ ਜੀ, ਉਹ ਤਾਂ ਮੇਰਾ ਮਾਂ ਜਾਇਆ ਭਾਈ ਹੈਗਾ, ਮੇਰੇ ਬਰੋਬਰ ਖੜਦਾਗਾ ਹਰੇਕ ਗੱਲ 'ਚ ਉਹ।
ਆ ਖੜਨੀ ਦੀ ਗੱਦੀ ਦੇ ਚਾਰ ਨੋਟ ਕੱਢ ਕੇ ਲੈ ਜਾਂਦਾ ਅਗਲਾ।
ਹੈ।
ਹਾਂ, ਕੀ ਦੱਸ, ਉਹ ਠੱਗ ਨੇ ਵੀ ਭੁੱਖੇ ਮਰਦੇ ਫਿਰਦੇ ਨੇ।
ਚੰਗਾ ਜੀ, ਫਿਰ ਹੋਰ ਕੰਮ ਤਾਂ ਨਹੀਂ ਕੋਈ?
ਨਾ ਜੀ।
ਫਿਰ ਆਊਗਾ ਬੈਲੀ?
ਕੋਈ ਨਾ ਜੀ, ਮੈਂ ਬੁਲਾ ਲੂੰਗੀ ਫਿਰ।
ਦੇਖ ਲਈ, ਬੁਲਾ ਲਈ ਭਾਈ। ਸਰਦਾਰਾਂ ਨੇ ਦਾ ਕੁੱਤੋ ਅੱਡ ਅੱਡ ਚਾਰ ਰਾਫਲਾਂ, ਪਤਾ ਨਹੀਂ ਬਈਏ ਜੇ ਯੂਪੀ ਚੋਂ ਕਿੱਧਰੋਂ ਨਿਆ ਰੱਖੇ ਨੇ। ਬੁਲਾ ਲੈ, ਤੇਰੇ ਭਾਈ ਬਿਨਾਂ ਤਾਂ ਨਹੀਂ ਲੋਟਣ ਦਾ ਕੰਮ ਮੇਰੇ ਹਿਸਾਬ ਚ।
ਕੋਈ ਨਾ ਜੀ।
ਹੈ?
ਠੀਕ ਹੈ ਜੀ।
ਚੰਗਾ ਫਿਰ, ਹੈ ਜੀ।
ਠੀਕ ਹੈ ਜੀ। ਲੈ ਦੇਖ ਲਾ, ਹੈ ਬੁਲਾ ਲਾ ਘਰੇ ਇਹਨਾਂ ਨੂੰ, ਪੁੱਛ ਲੈ ਇਹਨਾਂ ਨੂੰ। ਆਪਦੇ ਕਹਿੰਦੀ ਆਪਦੀ ਹੁੰਦੇ ਨੇ, ਕਾਨੂੰਨ ਨੇ ਆਪਦੇ ਕੰਜਰ। ਦੇਖ ਲੈ ਕਿਵੇਂ ਬੋਲਦਾ ਤੀ, ਮੇਰਾ ਭਾਈ ਤਾਂ ਤੁਹਾਡੇ ਸਿਰ ਤੇ ਹੀ ਪਲਦਾਗਾ। ਕੀ ਕਹੇ ਤੁਸੀਂ ਬੋਰੀਆਂ ਦੇਖ ਕੇ ਉਹਨੇ ਮੇਰੇ ਭਾਈ ਦੇ ਹੈ। ਕੰਜਰ ਕਿਵੇਂ ਬੋਲਦਾਗਾ। ਆਪਦਾ ਤਾਂ ਸੋ ਆਪਦੀ ਹੁੰਦਾਗਾ, ਆਪਦੇ ਭਾਈ ਨੂੰ ਤਾਂ ਮੈਂ ਬੁਲਾਉਂਗੀ ਏ। ਐਂ ਥੋੜੀ ਆ ਬਿੰਦਰ ਵੜ ਕੇ ਘੱਟ ਰੁਪਈਏ ਦੇ ਜਾਣਗੇ, ਇਹਨਾਂ ਦਾ ਕੀ ਪਤਾਗਾ। ਉੜ ਜਾਣਾ ਧਰ ਲਾ, ਕਹਿੰਦਾ ਚਾਹ। ਐਂ ਦੇਖਿਆ ਵੀ ਤੀਵੀਂ ਮਾਮੀ ਕੱਲੀ ਆ ਉਰੇ, ਮੈਂ ਚਾਹ ਪੀਂਦਾ ਸੋਹਣਾ ਲੱਗਦਾਗਾ। ਧੁੱਪ ਪਰ ਕੇ ਢਿੱਡ ਵਾਲਾ ਮਲੰਗ।